Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬੀਤੇ ਕੱਲ ਬਠਿੰਡੇ ਦੀ ਉੜੀਆ ਕਲੋਨੀ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕਰਨ ਵਾਲੇ ਗਿਆਰਾਂ ਵਿੱਚੋਂ ਤਿੰਨ ਵਿਅਕਤੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਹਨ। ਦਿਖਾਉਣਾ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ।
ਸਰ, ਕੀ ਮਾਮਲਾ ਹੈ ਜਿਹੜਾ ਆਪਾਂ ਪ੍ਰੈਸ ਕਾਨਫਰੰਸ ਆਪਣਾ ਅਹ, ਉੜੀਆ ਕਲੋਨੀ ਵਾਲਾ ਮਤਲਬ ਵਾਰਦਾਤ ਹੋਈ ਸੀ, ਇਹਦੇ ਚ ਕੀ ਹੈ?
ਇਸ ਦੇ ਵਿੱਚ ਮਿੰਟੂ ਅਤੇ ਕੰਬੂ ਨਾਮ ਦੇ ਦੋ ਲੜਕੇ ਜੋ ਕਿ ਉੜੀਆ ਕਲੋਨੀ ਦੇ ਵਿੱਚ ਰਹਿਣ ਵਾਲੇ ਨੇ ਤੇ ਇਹਨਾਂ ਦੀ ਚੌਵੀ ਪੱਚੀ ਸਾਲ ਉਮਰ ਹੈ। ਕੱਲ ਇਹ ਸੱਟਾਂ ਲੱਗਣ ਕਾਰਨ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਹੋਏ ਸੀਗੇ, ਅਹ ਜਿਸ ਦੇ ਪੁ- ਪੁਲਿਸ ਪਾਰਟੀ ਦੇ ਪਹੁੰਚਣ ਤੇ ਇਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਅਤੇ ਬਿਆਨ ਕਲਮਬੰਦ ਕਰਨ ਤੋਂ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਅੱਸੀ ਅੰਡਰ ਸੈਕਸ਼ਨ ਇਰਾਦਾ ਕਤਲ ਤੇ ਹੋਰ ਜਿਹੜੀਆਂ ਕੁੱਟਮਾਰ ਦੇ ਧਾਰਾਵਾਂ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ। ਇਸ ਦੇ ਵਿੱਚ ਇਹ ਪਾਇਆ ਗਿਆ ਕਿ ਇਹਨਾਂ ਦੀ ਲੜਾਈ ਜਿਹੜੀ ਸੀਗੀ, ਸੂਰਜ ਨਾਮ ਦੇ ਲੜਕੇ ਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਇਹਨਾਂ ਦੇ ਸੱਟਾਂ ਮਾਰੀਆਂ ਸੀਗੀਆਂ, ਜਿਸ ਦੇ ਵਿੱਚ ਮਿੰਟੂ ਅਤੇ ਜੋ ਉਹਦੇ ਨਾਲ ਲੜਕਾ ਸੀਗਾ, ਇਹਨਾਂ ਦੇ ਇੰਜਰੀਜ਼ ਹੋਣ ਕਾਰਨ ਇਹ ਸਿਵਲ ਹਸਪੀਟਲ ਦਾਖਲ ਹੋਏ ਸੀਗੇ। ਇਸ ਸੰਬੰਧ ਦੇ ਵਿੱਚ ਅਸੀਂ ਅ, ਵੱਖ-ਵੱਖ ਟੀਮਾਂ ਗਠਿਤ ਕਰ ਦਿੱਤੀਆਂ ਤੇ ਮੁਕੱਦਮਾ ਨੰਬਰ ਇੱਕ ਸੌ ਅੱਸੀ ਜੋ ਕਿ ਧਾਰਾਵਾਂ ਇਰਾਦਾ ਕਤਲ ਅਤੇ ਦੰਗਾ ਕਰਨ ਦੇ ਜਿਹੜੇ ਧਾਰਾਵਾਂ ਸੀਗੀਆਂ, ਉਸ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਸੀਆਈਏ ਟੂ ਦੀ ਟੀਮਸ ਨਾਲ ਐਸਐਚਓ ਥਰਮਲ ਜੋ ਕਿ under supervision of D S P city two Sarabjit ਦੀ ਅ, ਜਿਹਦੀ ਸੁਪਰਵਿਜ਼ਨ ਦੇ ਵਿੱਚ ਅਸੀਂ ਰੇਡਾਂ ਕੀਤੀਆਂ। ਰੇਡਾਂ ਕਰਨ ਤੇ ਅਸੀਂ ਹੁਣ ਇਸ ਮੁਕੱਦਮੇ ਦੇ ਵਿੱਚ ਜਿਹੜੇ ਤਿੰਨ ਮੁੱਖ ਦੋਸ਼ੀ ਨੇ, ਸੂਰਜ, ਸਾਹਿਲ ਅਤੇ ਸੰਨੀ, ਇਹਨਾਂ ਨੂੰ ਅਸੀਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਸੂਰਜ ਜਿਹੜਾ ਹੈਗਾ ਇਹ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈ, ਸਾਹਿਲ ਜਿਹੜਾ ਦੋਸ਼ੀ ਹੈ ਇਹ ਸੁਰਖਪੀਰ ਰੋਡ ਦਾ ਰਹਿਣ ਵਾਲਾ ਹੈ ਤੇ ਜਿਹੜਾ ਸੰਨੀ ਹੈ ਇਹ ਖੇਤਾ ਸਿੰਘ ਬਸਤੀ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਇਸ ਮੁਕੱਦਮਾ ਦੇ ਵਿੱਚ ਜਿਹੜੇ ਹੋਰ ਇਹਨਾਂ ਦੇ ਨਾਲ ਸਾਥੀ ਸੀਗੇ, ਅੱਠ ਦੋਸ਼ੀ ਜਿਹੜੇ ਇਹਨਾਂ ਦੇ ਨਾਲ ਲੜਾਈ ਦੇ ਵਿੱਚ ਗਏ ਸੀਗੇ, ਉਹਨਾਂ ਦੀ ਵੀ ਅਸੀਂ ਪਛਾਣ ਕਰ ਲਈ ਹੈ। ਕੁੱਲ ਜਿਹੜੇ ਗਿਆਰਾਂ ਦੋਸ਼ੀ ਨੇ ਜਿਨ੍ਹਾਂ ਦੀ ਇਸ ਦੇ ਵਿੱਚ ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ, ਜਿਨ੍ਹਾਂ ਨੂੰ ਅਸੀਂ ਡੀਡੀਆਰ ਰਾਹੀਂ ਨਾਮੀਨੇਟ ਕਰਕੇ ਅਹ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਰਹੇ ਹਾਂ ਤੇ ਇਸ ਦੇ ਵਿੱਚੋਂ ਗਿਆਰਾਂ ਦੇ ਵਿੱਚੋਂ ਤਿੰਨ ਜਿਹੜੇ ਦੋਸ਼ੀ ਨੇ ਅਸੀਂ ਮੌਕੇ ਤੋਂ ਗ੍ਰਿਫਤਾਰ ਕਰ ਲਏ ਨੇ ਹੁਣ।
ਜਨਾਬ, ਇਹਨਾਂ ਦੇ
ਅ, ਵਜ੍ਹਾ ਰੰਜਨ ਦੱਸਣ ਮੁਤਾਬਕ ਜਿਹੜੇ ਉੜੀਆ ਕਲੋਨੀ ਦੇ ਰਹਿਣ ਵਾਲੇ ਸੀ, ਜਿਹੜੇ ਮੁਦਈ ਸੀਗੇ, ਉਹਨਾਂ ਨੇ ਦੱਸਿਆ ਵੀ ਇਹ ਜਿਹੜੇ ਸੀਗੇ ਡਰੱਗਸ ਰਿਗਾਰਡਿੰਗ ਉਹਨਾਂ ਨੂੰ ਰੋਕਦੇ ਸੀਗੇ, ਜਿਸ ਕਰਕੇ ਇਹਨਾਂ ਨੇ ਸੱਟਾਂ ਮਾਰੀਆਂ। ਪਰ ਜਿਹੜਾ ਦੋਸ਼ੀ ਹੈ, ਦੋਸ਼ੀ ਦੇ ਮੁਤਾਬਕ ਅਰੈਸਟ ਕਰਨ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਕੱਲ ਇਹਨਾਂ ਦੀ ਅ, ਅਨਿਕੇਤ ਦੇ ਨਾਲ ਲੜਾਈ ਹੋਈ ਸੀਗੀ, ਜਿਸ ਦੇ ਵਿੱਚ ਅਨਿਕੇਤ ਨਾਲ ਤੂੰ ਤੂੰ ਮੈਂ ਹੋਣ ਤੋਂ ਬਾਅਦ ਸੂਰਜ ਨਾਲ ਉਹ ਧੱਕਾ ਮੁੱਕੀ ਹੋ ਗਏ। ਇੱਥੋਂ ਜਾਣ ਤੋਂ ਬਾਅਦ ਸੂਰਜ ਨੇ ਫਿਰ ਆਪਣੇ ਸਾਥੀਆਂ ਨੂੰ ਇਕੱਠਾ ਕਰ ਲਿਆ, ਜੋ ਕਿ ਜਨਤਾ ਨਗਰ ਸੁਰਖਪੀਰ ਰੋਡ ਚੰਸਰ ਬਸਤੀ ਦੇ ਰਹਿਣ ਵਾਲੇ ਨੇ, ਤੇ ਉਹਨੇ ਆਪਣੇ ਸਾਥੀਆਂ ਨਾਲ ਇਕੱਠੇ ਹੋ ਕੇ ਫਿਰ ਦੁਬਾਰਾ ਇਹਨਾਂ ਤੇ ਹਮਲਾ ਕਰਕੇ ਇਹਨਾਂ ਦੇ ਸੱਟਾਂ ਮਾਰੀਆਂ।
ਇਹ ਕੰਮ ਕੀ ਕਰਦੇ ਜੀ ਕੰਮ?
ਮੇਨਲੀ ਜਿਹੜਾ ਇਹ ਸਾਰੇ ਬੇਸਿਕਲੀ ਲੇਬਰ ਦਾ ਕੰਮ ਕਰਦੇ ਜੋ ਉੜੀਆ ਕਲੋਨੀ ਦੇ ਰਹਿਣ ਵਾਲੇ ਨੇ, ਤੇ ਜਿਹੜੇ ਬਾਕੀ ਜਿਹੜੇ ਅ, ਮੁੰਡੇ ਹੈਗੇ ਆ, ਇਹ ਵੀ ਸਾਰੇ ਮੋਸਟਲੀ ਲੇਬਰ ਦੇ ਕਲਾਸ ਦੇ ਹੈਗੇ ਨੇ, ਲੇਬਰ ਕੰਮ ਕਰਦੇ।
ਪਹਿਲਾ ਮੁਕੱਦਮੇ ਇਹਨਾਂ ਦੇ?
ਅ, ਜਿਹੜਾ ਸੂਰਜ ਮੁੱਖ ਦੋਸ਼ੀ ਹੈਗਾ, ਇਸ ਦੇ ਉੱਪਰ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈ ਇਕਾਹਠ ਨੰਬਰ ਥਾਣਾ ਕਨਾਲ ਕਲੋਨੀ ਦਾ, ਜਿਸ ਦੇ ਵਿੱਚ ਇਸ ਦੇ ਕੋਲੋਂ ਅੱਠ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਸੀਗੀ।
ਸਰ, ਨਸ਼ੇ ਵਾਲੇ ਮਾਮਲੇ 'ਚ ਕਿੰਨੀ ਕੁ ਸੱਚਾਈ ਹੈ ਕਿ ਬਾਕੀ ਨਸ਼ਾ ਚੱਲਦਾ ਸੀ?
ਦੇਖੋ, ਇਸ ਦੇ ਵਿੱਚ ਦੋਨਾਂ ਪੱਖ ਦੇ ਵੱਖ-ਵੱਖ ਪੱਖ ਜਿਹੜੇ ਐਂਗਲ ਆਏ ਨੇ ਸਾਹਮਣੇ, ਪਰ ਜਿਵੇਂ ਕਿ ਸੂਰਜ ਨੇ ਦੱਸਿਆ ਕਿ ਕੱਲ ਉਹ ਜਦੋਂ ਇੱਥੇ ਉੜੀਆ ਕਲੋਨੀ ਦੇ ਵਿੱਚ ਆਇਆ ਸੀਗਾ ਤਾਂ ਇਹਨਾਂ ਨੇ ਅਹ, ਉਹਦੇ ਨਾਲ ਤ- ਤਕਰਾਰ ਹੋਈ ਸੀਗੀ, ਤੂੰ ਤੂੰ ਮੈਂ ਮੈਂ ਹੋਈ ਸੀਗੀ। ਉਸ ਤੋਂ ਬਾਅਦ ਜਦੋਂ ਉਹ ਇੱਥੋਂ ਚਲਾ ਗਿਆ ਤਾਂ ਉਸ ਉਸਨੇ ਫਿਰ ਆਪਣੇ ਦੋਸਤ ਇਕੱਠੇ ਕਰਕੇ ਇਹਨਾਂ ਤੇ ਦੁਬਾਰਾ ਹਮਲਾ ਕੀਤਾ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦੇ, ਜਿਸ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਰਾਦਾ ਕਤਲ ਦੇ ਜਿਹੜੇ ਧਾਰਾਵਾਂ ਉਹਨਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ।
ਸਰ, ਇਹਨਾਂ ਦੀ ਉਮਰ ਵਗੈਰਾ ਕਿੰਨੀ ਕੁ ਸੀ?
ਇਹ ਸਾਰੇ ਬੇਸਿਕਲੀ ਚੌਵੀ ਪੱਚੀ ਸਾਲ ਦੇ ਯੰਗ ਉਮਰ ਦੇ ਸਾਰੇ ਮੁੰਡੇ ਨੇ ਜੀ।